ਜਦੋਂ ਤੁਸੀਂ ਪਹਿਲਾਂ ਸੇਵਾ ਕਰਦੇ ਹੁੰਦੇ ਸੀਗੇ ਤੇ ਵੀ ਉਹ ਕਿਵੇਂ ਮਨ 'ਚ ਆਇਆ ਵੀ ਆਪਾਂ ਯਾਰ ਬਈ ਨਿੱਕੇ ਹੁੰਦੇ ਤੋਂ ਇੱਕ ਹੁੰਦਾ ਨਾ ਵੀ ਯਾਰ ਮੈਂ ਸੇਵਾ ਕਰਨੀ ਹੈ ਜਾਂ ਕੁਛ ਵੀ ਸੋਚਦੇ ਹਾਂ, ਵੀ ਉਹ ਕਿਵੇਂ ਆਪਣੇ ਮਨ 'ਚ ਆਇਆ?
ਜਿੱਦਣ ਕਿਤੇ ਪੰਜਾਬ ਦੇ ਵਿੱਚੋਂ ਗੋਲੀ ਬੰਦ ਕਰ ਦਿੱਤੀ ਤੇ ਅੱਧਾ ਆਪਣਾ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਅਟੈਕ ਦੇ ਨਾਲ ਹੀ ਮਰ ਜਾਣੀ।
ਤੁਹਾਡੇ ਮਨ 'ਚ ਨਹੀਂ ਐਂ ਲੱਗਾ ਨੀ ਗਾ ਯਾਰ ਵੀ ਮੈਂ ਤਾਂ ਚੰਗੇ ਪਾਸੇ ਜਾ ਰਿਹਾ ਯਾਰ, ਲੋਕ ਮੇਰਾ ਸਾਥ ਨਹੀਂ ਦੇ ਰਹੇ?
ਹੁਣ ਇੱਥੇ ਇੱਕ ਮੇਰੇ ਕੋਲ ਮੁੰਡਾ ਵਾ, ਉਹ ਕਿਸ ਟਾਈਮ ਵਿਖੇ ਬੱਬੂ ਮਾਨ ਹੋਣਾਂ ਦੇ ਗਾਣੇ ਕਰਦਾ ਹੁੰਦਾ ਸੀ, ਡਾਇਰੈਕਟਰ ਸੀ ਉਹ ਮੁੰਡਾ। ਅਤੇ ਉਸ ਦੀ ਘਰ ਦੀ ਵੀ ਮਤਲਬ ਬਾਰਡਰ ਰਾਹੀਂ ਆ ਕੇ ਉਹਨਾਂ ਵਿਆਹ ਕਰਾ ਕੇ ਕੈਨੇਡਾ PR। ਅਤੇ ਉਹ ਮੁੰਡਾ ਕਰੋੜਪਤੀ ਅਤੇ ਇਸ ਟਾਈਮ ਨਸ਼ੇ ਦੀ ਦਲਦਲ ਵਿੱਚ ਸਾਰਾ ਕੁਝ ਆਪਣਾ ਉਜਾੜ ਲਿਆ ਉਹਨੇ।
ਤੇ ਇਹ ਲੋਕ ਐਂ ਵੀ ਸੋਚਦੇ ਹੋਣੇ ਵੀ ਬਾਬਾ ਯਾਰ ਇੰਨੀਆਂ ਇੰਨੀਆਂ ਗੱਡੀਆਂ ਮਹਿੰਗੀਆਂ ਰੱਖੀ ਫਿਰਦਾ ਯਾਰ, ਇਹ ਕੋਈ ਵੈਸੇ ਤਾਂ ਨਹੀਂ ਵੀ ਲੋਕਾਂ ਨੂੰ ਵਿਖਾਉਣ ਮਾਰੇ ਤਾਂ ਨਹੀਂ ਆਸ਼ਰਮ ਚਲਾਉਂਦਾ।
ਕਿ ਯਾਰ ਜੇ ਕਮ ਸੋ ਕਮ ਤੁਹਾਨੂੰ ਦੋ ਪੁੱਤਾਂ ਨੂੰ ਜਾਂ ਤੁਹਾਨੂੰ ਕੁੜੀਆਂ ਨੂੰ ਪਾਲਿਆ ਤਾਂ ਕਮ ਸੋ ਕਮ ਉਹ ਰੋਟੀ ਕਰਕੇ ਉਹਨੂੰ ਬਾਹਰ ਨਾ ਕੱਢੋ। ਜਿਹੜੀ ਮਾਂ ਨੇ ਮਤਲਬ ਕੰਢਿਆਂ ਦੇ ਉੱਤੇ ਸੌਂ ਕੇ ਵੀ ਤੁਹਾਨੂੰ ਪਾਲਿਆ, ਤੁਸੀਂ ਅੱਜ ਹੀ ਉਸ ਮਾਂ ਨੂੰ ਧੱਕਾ ਦੇ ਰਹੇ ਜੇ।
ਤੇ ਬਾਬਾ ਜੀ ਕਈ ਵਾਰ ਪਰਚੇ ਵੀ ਹੋਏ ਹੋਣਗੇ?
ਹਾਂਜੀ ਭਾਜੀ, ਪਰਚੇ ਵੀ ਹੋਏ।
ਕਿੰਨੇ ਕੁ ਪਰਚੇ ਬਾਬਾ ਜੀ?
ਭਾਜੀ ਯਾਰ ਗੁੱਜਰਾਂ ਨੇ ਤਾਂ ਇੰਨਾ ਪੰਜਾਬ ਦੇ ਵਿੱਚ ਗੰਦ ਪਾਇਆ ਕਿ ਗੁੱਜਰਾਂ ਨੇ ਪੰਜਾਬੀ ਬੰਦਿਆਂ ਨੂੰ ਗੁਲਾਮ ਬਣਾ ਕੇ ਰੱਖਿਆ। ਜਿਹੜਾ ਸ਼ਰੇਆਮ ਸਰਕਾਰਾਂ ਜਿਹੜੀਆਂ ਉਹ ਗੁੱਜਰਾਂ ਨੂੰ ਬਿਠਾਲ ਰਹੀਆਂ, ਪੈਲੀਆਂ ਦਿੱਤੀਆਂ।
ਇਹ ਸਾਰੇ ਕਾਸੇ ਲਈ ਵੀ ਸੇਵਾ ਕਿੱਥੋਂ ਆਉਂਦੀ ਹੈ?
ਅਤੇ ਉਹ ਕਿਹੋ ਜਿਹੇ ਪੁੱਤ ਹੋਣਗੇ ਜਿਹੜੇ ਆਂਦੇ ਕਿ ਸਾਨੂੰ ਮਤਲਬ ਮਾਂ ਦਿਖਣੀ ਨਹੀਂ ਚਾਹੀਦੀ, ਸਾਡੀ ਅੱਖਾਂ ਤੋਂ ਸਾਹਮਣੇ ਲੈ ਜਾਓ।
ਤੇ ਵੀ ਤੁਸੀਂ ਇੱਥੇ ਮੁੰਡੇ, ਤੁਸੀਂ ਮੈਂ ਸੁਣਿਆ ਸੀ ਵੀ ਨਾਲ ਮੁੰਡੇ ਜਿਹੜੇ ਰੱਖੇ ਆ ਵੀ ਉਹਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ, ਵੀ ਕਈ ਮੁੰਡੇ ਤੁਹਾਡੇ ਕੋਲੇ ਆ ਕੇ ਨਸ਼ਾ ਛੱਡਿਆ ਕਈ ਬੰਦਿਆਂ ਨੇ।
ਹੁਣ ਇੱਥੇ ਜਦੋਂ ਡੈਥ ਹੋ ਜਾਂਦੀ ਆ, ਬੜਾ ਤਗੜਾ ਸਵਾਲ, ਜਦੋਂ ਡੈਥ ਹੋ ਜਾਂਦੀ ਆ ਲੋਕ ਸੰਸਕਾਰ ਕਰਨ ਵੇਲੇ ਮੂੰਹ ਵੇਖਣ ਤੱਕ ਨਹੀਂ ਆਉਂਦੇ। ਤੁਹਾਨੂੰ ਪਤਾ ਹੜ੍ਹਾਂ ਦੇ ਵਿੱਚ ਕਿੰਨੇ ਪੈਸੇ ਅਨਾਉਂਸ ਹੋਏ, ਕਿੰਨੇ ਕਿੰਨੇ 5-5 ਕਰੋੜ, 2-2 ਕਰੋੜ, ਸਿੰਗਰਾਂ ਨੇ ਕਿੰਨੇ ਕਰੋੜ ਅਨਾਉਂਸ ਕੀਤਾ, ਉਹ ਪੈਸਾ ਕਿੱਥੇ ਗਿਆ?
ਹੂੰ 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 ਉਹ ਪੈਸਾ ਕਿੱਥੇ?
1600 ਕਰੋੜ ਸਰਕਾਰ ਨੇ ਅਨਾਉਂਸ ਕੀਤਾ, ਉਹ ਪੈਸਾ ਕਿੱਥੇ ਆ? ਤੁਸੀਂ ਮੈਂ ਤੁਹਾਨੂੰ ਕਿਤੇ ਗਰਾਊਂਡ ਲੈਵਲ 'ਤੇ ਤੁਸੀਂ ਮੇਰੇ ਨਾਲ ਜਾਇਓ ਡੇਰੇ ਬਾਬੇ ਨਾਨਕ ਜਾਂ ਕਲਾਨੌਰ ਕਿਤੇ ਰਮਦਾਸ, ਤੁਹਾਨੂੰ ਅੱਜ ਵੀ ਲੋਕ ਕਹਿਣਗੇ ਭਾਜੀ ਸਾਡੇ ਕੋਲ 1 ਰੁਪਈਆ ਨਹੀਂ ਮਦਦ ਆਈ, ਸਾਡੀਆਂ ਤਾਂ ਪੈਲੀਆਂ ਪੱਧਰੀਆਂ ਕਰਨ ਵਾਲੀਆਂ, ਕਣਕ ਹੀ ਬੀਜ ਦਿਓ।
ਹੂੰ ਹੂੰ ਹੂੰ।